ਸਿਰ ਹੌਲਾ ਹੌਲਾ ਹੋ ਗਿਆ। ਪੂਰਾ ਪੂਰੇ ਲਵੇ ਚੱਲ ਚੱਲ ਦਿਖਤਾ ਰਿਹਾ ਨਹੀਂ ਕਿਤੇ। ਬਹੁਤ ਦਿਨ ਹੋ ਗਏ ਇਹਨੂੰ ਸੁਣਾਈਆਂ ਨਹੀਂ। ਅੱਜ ਚੱਲ ਇਹਨੂੰ ਸੁਣਾਉਂਦੇ ਆ ਜਾ ਕੇ ਵੱਡੇ ਵੱਡੇ।
ਵਾਲਾ ਪਾਣੀ ਪਿਆ ਦੀਏ, ਮੈਂ ਸਾਨੂੰ ਧਾਰ ਧੂਰ ਵੀ ਚੋਣੀ ਆ। ਆ ਕਾਲਾ ਆਈ ਜਾਂਦਾ ਓਏ।
ਪੂਰੇ ਦਾ ਪੂਰਾ ਉਹ ਪੂਰੇ
ਚ ਫੇਰ ਤਾਂ ਭੂਤ ਜਿਹਾ ਵੜ ਗਿਆ।
ਮੈਂ ਕੰਜਰ ਦਾ ਕੰਨ। ਉਹ ਪੂਰੇ, ਉਹ ਪੂਰੇ, ਉਹ ਕੀ ਹੋ ਗਿਆ?
ਆ ਫੇਰ ਚੁੰਬੜੂ ਕਿੱਧਰੋਂ ਹੈ ਉਹ ਨਕਮਾ ਫੇਰ ਪੱਪੂ ਪੁਲਿਸ ਚੋ ਜਾ ਚੁੰਬੜੂ।
ਉਹ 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 ਗੱਲ ਉਹ ਉਹ ਓਏ ਉਹ ਗੱਲ ਸੁਣ, ਉਹ ਕੀ ਹੋ ਗਿਆ ਓਏ? ਓ ਯਾਰ ਗੱਲ ਤਾਂ ਸੁਣ ਪੂਰੇ।
ਉਹ ਤਾਂ ਰਹਿਣ ਦੇ ਭਰਾਵਾ, ਉਹ ਕੁੜੀ ਚੋਦ ਦਾ ਹੋਰ ਹੀ ਪੰਗਾ ਪੈ ਗਿਆ ਹੁਣ ਫਿਰ।
ਉਹ ਯਾਰ ਕਮਾਲ ਹੋ ਗਈ। ਉਹ ਯਾਰ ਉਹ ਗੱਲ ਤਾਂ ਦੱਸ ਕਿਆ, ਉਹ ਕੀ ਗੱਲ ਹੋ ਗਈ?
ਉਹ ਛੱਡ ਯਾਰ, ਉਹ ਕਾਲਿਆ, ਉਹ ਕਾਲਿਆ ਰਹਿਣ ਦੇ, ਉਹ ਰਹਿਣ ਦੇ ਕਾਲਿਆ ਯਾਰ।
ਓਏ ਓਏ ਓ ਯਾਰ
ਉਹ ਕੀ ਹੈ ਤੇਰੇ ਭੂਤ ਨਹੀਂ ਵੜ ਗਿਆ ਫਿਰ?
ਉਹ ਗੱਲ ਸੁਣ ਯਾਰ, ਕਿਹੜਾ ਭੂਤ?
ਕਾਹਦੀ ਗੱਲ ਆ ਓਏ, ਸਾਲਾ ਉਹੀ ਮਾਰਤੇ ਸੀਗੇ।
ਓਏ ਯਾਰ ਕਿਉਂ ਕਿਉਂ ਭੱਜੇ ਕਿਉਂ ਤੂੰ?
ਉਹ ਸਾਲੇ ਮੈਂ ਆਖਿਆ ਤੇ ਦੁਬਾਰੇ ਫੇਰ ਆ ਗਏ ਤੇਰੇ ਭੂਤ।
ਓਹੋ ਉਹ ਯਾਰ ਦਮ ਚੜਾ।
ਦਮ ਤਾਂ ਮੈਨੂੰ ਮਾਰਨ ਵਾਲਾ ਕਰਤਾ, ਕਹਿੰਦਾ ਦਮ ਚੜਾਤਾ।
ਮੈਂ ਤੈਨੂੰ ਖਾਂਦਾ ਥੋੜੀ ਸੀ।
ਉਹ ਖਾਂਦਾ ਭਰਾਵਾ, ਪਹਿਲਾਂ ਵੀ ਤੂੰ ਤਾਂ ਸਾਨੂੰ ਦੁਖੀ ਕਰ ਰੱਖਿਆਗਾ।
ਉਹ ਭੂਤ ਤਾਂ ਮੈਂ ਬੋਤਲ ਤੇ ਮਾਰੀ ਲੱਤ, ਉੱਡ ਗਿਆ। ਤੁਸੀਂ ਕਹਿੰਦੇ ਬੋਤਲ 'ਚ ਭੂਤ ਆ, ਬਾਬੇ ਨੇ ਰੱਖਤਾ, ਮੈਂ ਮਾਰੀ ਲੱਤ, ਉਹ ਜੰਗਲਾਂ 'ਚ ਗਿਆ।
ਓਏ ਭਰਾਵਾ, ਤੈਂ ਤਾਂ ਪਰੇਸ਼ਾਨ ਕਰਤਾ ਸਾਨੂੰ ਭਰਾਵਾ,
ਓਹੋ ਦਮ ਬਹੁਤ ਚੜਾਤਾ।
ਹੈਂ ਦੁਖੀ ਕਰਤੇ ਸਾਨੂੰ ਤਾਂ ਤੈਂ। ਉਹ ਭੈਣ ਦਾ ਸਾਨੂੰ ਤਾਂ ਫੇਰ ਵੀ ਐਂ ਲੱਗਦਾ ਮੇਰੇ ਸਾਲੇ ਚ ਭੂਤ ਹੀ ਆ ਗਿਆ ਕਾਲੇ ਚ।
ਓਏ ਭੂਤ ਤਾਂ ਤੇਰੇ 'ਚ ਵੀ ਆ ਗਈ ਸੀ ਉਦੋਂ ਕਿਵੇਂ ਕਰਦੇ?
ਉਹ ਕੀ ਪਤਾ, ਕੀ ਪਤਾ ਤੇਰੇ ਵਾਲਾ ਮੇਰੇ ਚ ਵੜ ਗਿਆ ਸੀ।
ਉਹ ਵੀ ਤੇਰੇ 'ਚ ਭੂਤ ਸੀ। ਚੱਲ ਤੇਰੇ ਉਹ ਕੁਛ ਨਹੀਂ ਭੂਤ ਪਾਤ ਹੁੰਦਾ, ਕੋਈ ਭੂਤ ਪਾਤ ਨਹੀਂ ਹੁੰਦਾ।
ਮੰਨਦਾ ਤਾਂ ਮੈਂ ਵੀ ਨਹੀਂ ਵੀ ਭੂਤ ਨਹੀਂ ਹੁੰਦਾ।
ਹੁਣ ਅੱਜ ਐਂ ਕਰ ਫਿਰ। ਹਾਂ ਤੇ ਆਪਣਾ ਉਹ ਆਈ ਨੀ ਜੋਤੀ?
ਓਏ ਜੋਤੀ ਹੋਰੀ ਕਿੱਥੇ ਆਉਂਦੇ ਨੇ? ਉਹ ਕਹਿੰਦੇ ਹਲੇ ਨਹੀਂ ਅਸੀਂ ਆਉਂਦੇ ਮਹੀਨਾ।
ਅੱਛਾ ਤੇ ਐਂ ਕਰ, ਮੂਡ ਮਾਡ ਬਣਾਈਏ ਫਿਰ।
ਭਰਾਵਾ ਮੈਂ ਤਾਂ ਪੀਂਦਾ ਨਹੀਂ ਤੇਰੇ ਨਾਲ।
ਉਹ ਯਾਰ ਕਮਾਲ ਹੈ ਯਾਰ, ਕਿਉਂ ਐਡਾ ਮੈਂ ਐਡਾ ਹੀ ਬੇਕਾਰ ਲੱਗਦਾ ਤੈਨੂੰ?
ਉਹ ਪਤੰਦਰਾ ਉਹਦੇ ਵੀ ਪੀਤੀ ਸੀ ਜਿੱਦੇ ਉੱਧਰ ਗਏ ਸੀ ਆਪਾਂ।
ਹੁਣ ਆਪਾਂ ਕਿਤੇ ਨਹੀਂ ਜਾਣਾ, ਅੱਜ ਇੱਥੇ ਹੀ ਬੈਠ ਕੇ ਪੀਣਾ। ਮੇਰੀ ਗੱਲ ਸੁਣ, ਮੈਂ ਆਂਡੇ ਲਿਆਉਣਾ ਤੇ ਕਿਲੋ ਮੀਟ ਫੜ ਲਿਆਉਣਾ, ਤੂੰ ਦਾਰੂ ਕੱਢ ਕੇ ਲਿਆ ਫਿਰ।
ਅੱਛਾ
ਹਾਂ ਲੈ ਕੇ ਆਉਣਾ ਮੈਂ।
ਲਿਆ ਮੈਂ ਸੱਚੀ ਓਏ।
ਓ ਯਾਰ ਉਹ ਯਾਰ, ਮੈਨੂੰ ਜੋਗਰਾਜ ਨੇ ਭੈਣ ਚੋ ਕਰਦੀ ਕੱਢੀ ਬੋਤਲ ਦਿੱਤੀ ਹੋਈ ਆ, ਉਹ ਵੀ ਚੱਕ ਲਿਆਉਂ ਮੈਂ।
ਤੇਰੇ ਵਾਲੀ ਹੋ ਜੂ ਇੱਕ, ਤੇਰੇ ਵਾਲੀ ਹੋ ਜੂ ਇੱਕ, ਮੇਰੇ ਵਾਲੀ। ਜਿਹੜੀ ਜੋਗਰਾਜ ਦਿੱਤੀ ਐ, ਟੌਪ ਦੀ ਦਾ ਦਿੱਤੀ ਆ।
ਉਹ ਵਿੱਚ ਉਹ ਵਿੱਚ ਜੁਗਰਾਜ ਨਾ ਜੇ।
ਉਹ ਜੋਗਰਾਜ ਨਹੀਂ ਹੁੰਦਾ। ਤੇ ਗੱਗੂ ਗਿੱਲ ਨੇ ਵੀ ਮੈਨੂੰ ਕਹਿੰਦਾ ਸੀ ਅੰਗਰੇਜ਼ੀ ਲੈ ਜੀ, ਕਹਿੰਦਾ। ਮੈਂ ਕਿਹਾ ਤੁਹਾਡੇ ਲਈ ਅਗਲੇ ਮਹੀਨੇ ਲੈ ਕੇ ਜਾਊਂ ਜੀ।
ਅੱਛਾ, ਉਹ ਭਰਾਵਾ ਤੈਨੂੰ ਤਾਂ ਐਕਟਰ ਹੀ ਦੇਈ ਜਾਂਦੇ ਨੇ, ਸਾਨੂੰ ਤਾਂ ਨਹੀਂ ਕੋਈ ਦਾਰੂ ਦਿੰਦਾ। ਤੈਨੂੰ ਪਤਾ ਨਹੀਂ ਕਿਵੇਂ ਐਕਟਰ ਦੇਈ ਜਾਂਦੇ ਨੇ।
ਇੰਗਲਿਸ਼ ਦਾਰੂ ਐ ਪੂਰੀ ਘੈਂਟ ਆ, ਤੈਨੂੰ ਪੈ ਕੇ ਦਿਖਾਊਂ ਜਿਹੜੀ ਬਲੈਕ ਡੌਗ ਹੈ, ਦਿਖਾਊਂਗਾ ਤੈਨੂੰ ਵੀ ਬਲੈਕ ਡੌਗ, ਫੇਰ ਦੇਖੀ ਤੂੰ।
ਉਹ ਜਿਹੜੀ ਕੁੱਤੇ ਕੱਤੇ ਜਿਹੀ ਵਾਲੀ ਕਿਤੇ ਉਹ ਨਾ ਤੂੰ ਉਹ ਪਿਆ ਦੀ ਮੈਨੂੰ।
ਆ ਉਹੀ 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 ਉਹੀ। ਇੱਕ ਮਿੰਟ ਐ ਕਰ, ਚੱਲ ਤੂੰ ਪਹਿਲਾਂ ਦੇਸੀ ਕੱਢ ਕੇ ਲਿਆ। ਮੈਂ ਮੈਂ ਆਣਾ ਫਿਰ, ਮੈਂ ਇੱਕ ਮਿੰਟ, ਮੈਂ ਆਂਡੇ ਲੈ ਕੇ ਆਉਣਾ, ਆਂਡੇ ਲੈ ਕੇ ਆਉਣਾ।
ਉਹ ਦੇਸੀ ਤਾਂ ਭਰਾਵਾ। ਉਹ ਕਿਹੜੇ ਆਂਡੇ ਲਿਆ? ਮੈਂ ਕਿਹਾ ਹੋਰ ਨਾ ਕੁਛ ਕਰਕੇ ਆ ਜੀ ਮੇਰੇ ਕੋਲੇ।
ਮੈਂ ਆ ਲੈ ਕੇ ਆਇਆ ਆਂਡੇ 2 ਮਿੰਟ ਆਇਆ।
ਓਏ ਮੈਨੂੰ ਤਾਂ ਡਰ ਲੱਗਦਾ ਭਰਾਵਾ ਤੇਥੋਂ।
ਉਹ ਯਾਰ ਤੂੰ ਲੈ ਕੇ ਤਾਂ ਆ, ਬਸ ਆਇਆ 5 ਮਿੰਟ ਚ ਆਇਆ।
ਇਹ ਕੀ ਆ?
ਆਥਣ ਦਾ ਟਾਈਮ ਹੋ ਰਿਹਾ, ਉਧਰੋਂ ਬੱਦਲਬਾਈ ਆ, ਪੀਣ ਦਾ ਜੁਗਾੜ ਵੀ ਨਹੀਂ ਕਿਤੋਂ ਬਣਿਆ ਅੱਜ। ਕਰ ਰੱਬਾ ਕਿਤੋਂ ਪੀਣ ਦਾ ਜੁਗਾੜ ਲਿਆ ਕੋਈ ਪ੍ਰੇਸਤਾ ਦਾਰੂ ਵਾਲਾ। ਚੱਲ ਪ੍ਰਮਾਤਮਾ ਆਪੇ ਲਿਆਊ ਕੋਈ। ਮਾਲਕਾ ਪੈਸਾ ਟਕਾ ਹੈ ਨਹੀਂ ਅੱਜ, ਕਰਦੇ ਕੋਈ ਜੁਗਾੜ। ਆਹ ਆਉਂਦਾ ਬੰਬੇ ਵਾਲਾ ਕਾਲਾ, ਇਹਨੂੰ ਲਾਉਣਾ ਕੋਈ ਪੰਪ, ਇਹੀ ਕਰੂਗਾ ਕੁਛ ਨਾ ਕੁਛ।
ਤੂੰ ਹਾਂ ਕਰ ਜਾਂ ਨਾ ਕਰ, ਤੂੰ ਹੈ ਮੇਰੀ ਕਿਰਨ, ਤੂੰ ਹੈ ਮੇਰੀ ਕਿਰਨ।
ਹੋਰ ਵੀ ਕਾਲੇ ਬੰਬੇ ਵਾਲਾ ਕਿਵੇਂ ਸਾਹਿਬ?
ਠੀਕ ਹੈ, ਠੀਕ ਹੈ ਜੀ, ਵਧੀਆ ਵਧੀਆ ਵਧੀਆ। ਹੋਰ ਤੁਸੀਂ ਦੱਸੋ?
ਹੋਰ ਠੀਕ ਹੈ, ਠੀਕ ਹੈ। ਹੋਰ ਕੋਈ ਪਿਆਰੇ ਬੰਬੇ ਵਾਲੀ ਤੂੰ ਉਧਰੋਂ ਲਿਆਇਆ ਹੋਏਗਾ ਤੂੰ ਤਾਂ।
ਵਧੀਆ ਵਧੀਆ। ਬੰਬੇ ਵਾਲੀ ਤਾਂ ਨਹੀਂ ਹੈ, ਮੈਂ ਲੈ ਕੇ ਆਇਆ, ਮੈਂ ਜੋਗਰਾਜ ਵਾਲੀ ਪਈ ਹੈ ਇੱਕ। ਉਹ ਗੱਲ ਕਰ, ਹੁਣ ਮੈਂ ਚੱਕ ਨਹੀਂ ਭੁੱਲਿਆ, ਮੀਟ ਲੈ ਕੇ ਆਇਆ, ਮੀਟ।
ਮੀਟ ਫਿਰ ਅੱਜ ਪੈਗ ਸ਼ੈਗ ਲਵਾ, ਅੱਜ ਠੰਡ ਹੈ ਨਾਲੇ ਬੱਦਲ ਬਾਈ ਆ।
ਚੱਲ ਆ ਆ ਫਿਰ ਦੇ ਆ ਜਾ, ਭੂਰੇ ਲੈ ਚੱਲ, ਦੇਸੀ ਬਣ ਦੇਸੀ।
ਦੇਸੀ ਦੇਸੀ ਪੀਣੇ ਅੱਜ।
ਆ ਜਾ, ਆ ਜਾ, ਆ ਚੱਲੀਏ। ਦੇਖ ਤਾਂ ਜੀ, ਇਹ ਮੈਂ ਅਗਲੇ ਮਹੀਨੇ ਚੱਲਾਂਗੇ ਆਪਾਂ ਗੱਗੂ ਗਿੱਲ ਵਿੱਚ ਚੱਲਣਾ। ਉਹ ਕਹਿੰਦਾ ਸੀਗਾ, ਕਹਿੰਦਾ ਕਾਲੇ ਆ ਜੀ, ਕਹਿੰਦਾ।
ਮੈਨੂੰ ਲੈ ਕੇ ਚੱਲੀ, ਮੈਨੂੰ ਲੈ ਕੇ ਚੱਲੀ।
ਹਾਂ ਲੈ ਚਲੂ, ਲੈ ਚਲੂ ਤੈਨੂੰ। ਤੇ
ਉੱਥੇ ਉਹ ਮਿਲਦਾ ਹੁੰਦਾ ਤੈਨੂੰ ਸ਼ੇਰੂ ਖਾਨ?
ਸ਼ਾਹਰੁਖ ਖਾਨ, ਸ਼ਾਹਰੁਖ ਖਾਨ ਤਾਂ ਬੰਬੇ ਸੀ, ਬੰਬੇ।
ਮੈਨੂੰ ਲੈ ਕੇ ਚੱਲੀ ਯਾਰ ਉਹਨੂੰ।
ਲੈ ਮੈਨੂੰ ਸ਼ਰਟ ਦਿੱਤੀ ਉਹਨੇ, ਬਲੈਕ ਸ਼ਰਟ ਦਿੱਤੀ।
ਅੱਛਾ,
ਹਾਂ ਹਾਂ ਹਾਂ, ਕਾਲੀ ਸ਼ਰਟ ਰੰਗ ਦੀ ਪੂਰਾ। ਮੈਂ ਕਹਿੰਦਾ ਐ ਨਾ ਸੋਚ ਵੀ ਰੰਗ ਕਾਲਾ।
ਸਾਨੂੰ ਵੀ ਦਿਖਾ ਕੇ ਲਿਆ।
ਲੈ ਕੇ ਚੱਲ, ਮੈਂ ਹੁਣ ਛੁੱਟੀ ਆਇਆ ਹੋਇਆ, ਅਗਲੇ ਮਹੀਨੇ ਜਾ ਰਿਹਾ ਮੈਂ, ਲੈ ਕੇ ਚੱਲਾਂਗਾ ਤੈਨੂੰ।
ਹਾਂ, ਮੈਂ ਤੇਰੇ ਨਾਲ ਚੱਲੂਗਾ।
ਆਪਾਂ ਸਭ ਜਾਣਦੇ, ਸ਼ਨੀ ਦਿਓਲ ਮੈਨੂੰ ਭਰਾ ਮੰਨਦਾ ਉਹਦਾ।
ਸਾਰਿਆਂ ਦੇ ਘਰੇ ਲੈ ਕੇ ਜਾਈ ਮੈਨੂੰ।
ਸ਼ਨੀ ਦਿਓਲ ਭਰਾ ਮੰਨਦਾ।
ਉਹਨਾਂ ਤਾਂ ਉਹ ਹੋਣਗੇ ਵੱਡੇ ਵੱਡੇ ਮਹਿਲ।
ਬਹੁਤ ਬਹੁਤ ਵੱਡੇ ਵੱਡੇ ਵੱਡੇ। ਮੇਰੀ ਉੱਥੇ ਪੂਰੀ ਰਿਸਪੈਕਟ ਹੈ, ਬਹੁਤ ਰਿਸਪੈਕਟ, ਪੂਰੀ ਫੁੱਲ।
ਅੱਛਾ ਅੱਛਾ,
ਉਹ ਪੂਰਾ ਆਇਆ ਨੀ ਪੂਰਾ। ਚੱਲ ਉਹ ਮੰਜੇ ਤੇ ਬੈਠ, ਮੰਜੇ ਤੇ ਬੈਠ, ਮੈਂ ਲੈ ਕੇ ਆਇਆ, ਬੈਠ ਉੱਥੇ।
ਬਣ ਗਈ ਗੱਲ। ਅੱਜ ਤਾਂ ਕਾਲਾ ਕਰੂ ਕੁਛ ਨਾ ਕੁਛ। ਚੱਲ ਆਪੇ ਹੀ ਦਿੰਦਾ ਰੱਬ, ਛੱਤਣ ਪਾੜ ਕੇ ਦਿੰਦਾ ਜਦੋਂ। ਚਲੋ ਲਿਆਉਂਦਾ, ਦੇਖਦੇ ਆ ਕੀ, ਨਾਲੇ ਮੀਟ ਖਾਵਾਂਗੇ, ਮੀਟ ਵੀ ਲਿਆਇਆ।
ਜਿੰਦਾ ਲਾ ਦਈਏ, ਕੋਈ ਇੱਧਰ ਕਿਤੇ ਊਂ ਨਾ ਵੜ ਜੇ ਦਾਰੂ ਪੀਂਦੇ।
ਉਹ ਆ ਲੈ ਪੂਰੇ ਹਾਂ ਲੈ ਮੀਟ ਲਿਆ ਤੇ
ਉਹ ਮੀਟ ਲਿਆਇਆ ਮੀਟ? ਉਹ ਇਹਨੂੰ ਕਿੱਧਰੋਂ ਲਿਆਇਆ ਉਹ?
ਉਹ ਯਾਰ ਕੋਈ ਗੱਲ ਨੀ, ਪਿੰਡ ਦਾ ਬੰਦਾ ਫਿਰ ਵੀ ਪਿਆ ਦਾਂਗੇ, ਕੋਈ ਗੱਲ ਨੀ, ਦੋ ਘੁੱਟਾਂ ਇਹਨੂੰ ਪਿਆ ਦਾਂਗੇ।
ਓਏ ਓਏ ਮੇਰਾ ਸਾਲ ਕਰਾਇਆ ਹੈ ਤਾਂ ਥੋੜੀ ਜੀ ਹੈ, ਉਹ ਤਾਂ ਕੱਲੇ ਹੀ ਪੀਜੂ, ਉਹ ਤਾਂ ਕੱਲੀ ਹੀ ਪੀਜੂ।
ਓਏ ਯਾਰ ਇਹ ਤਾਂ ਤੂੰ ਬੇਇੱਜ਼ਤੀ ਕਰਵਾਤੀ ਇਹ ਤਾਂ ਮੈਂ ਚੱਲ ਕੋਈ
ਉਹ ਤੇਰੀ ਉਹ ਬਲੈਕ ਰੋਡ ਜੀ ਕਿ ਲਿਆਇਆ।
ਆ ਤਾਂ ਯਾਰ ਚੱਲ ਕੋਈ ਆ ਮੀਟ ਬਣਾ ਲਈ ਫਿਰ, ਮੀਟ ਬਣਾ ਆ ਚਲੀ।
ਇਹ ਸਾਲਾ ਮੀਟ ਬਣਾ ਦੀ ਯਾਰ।
ਓ ਯਾਰ ਤੂੰ ਮਾੜਾ ਮਾਜਨਾ ਨਾ ਦਿਖਾਇਆ ਕਰ।
ਉਹ ਹੋਰ ਬਾਈ ਪੂਰੇ ਠੀਕ ਠਾਕ ਹੋ?
ਉਹ ਠੀਕ ਹੈ ਭਰਾਵਾ, ਠੀਕ ਹੈ।
ਬਟ ਬਟ
ਬੈਠੋ ਆਜੋ।
ਕਿਵੇਂ ਆਇਆ ਸੀਗਾ?
ਬਸ ਇੱਥੇ ਕਾਲੇ ਬਾਈ ਕੋਲੇ ਮਿਲਣ ਆਏ ਸੀ।
ਤੇ ਮਿਲ ਲਿਆ ਇਹਨੂੰ?
ਉਹ ਬੰਬੇ ਬੰਬੇ ਵਾਲੀਆਂ ਗੱਲਾਂ ਕਰਾਂਗੇ ਵਹਾਂ ਅੱਜ ਬਾਈ ਨਾਲ।
ਨਾ ਮਿਲ ਲਿਆ ਇਹਨੂੰ ਫਿਰ?
ਹਾਂ ਹਾਂ, ਮਿਲ ਲਿਆ, ਨਾਲੇ ਮਿਲਾਂਗੇ ਅਜੇ।
ਓ ਯਾਰ ਇੱਥੇ ਦੇਖ ਪੂਰੇ ਮੂੰਹ ਪ੍ਰੇਮਾ ਹੈ ਨਾ, ਹੋਰ ਕੀ ਹੈ ਇੱਥੇ ਖਾਣਾ ਪੀਣਾ ਐਸ਼ ਕਰੋ ਹੈ।
ਫਿਰ ਹੁਣ ਜਾਣਾ? ਉਹ ਕਾਲਿਆ ਮੋਹ ਪ੍ਰੇਮ ਤਾਂ ਹੈਗਾ ਗਾ, ਫਿਰ ਮੋਹ ਪ੍ਰੇਮ ਤਾਂ ਹੈਗਾ, ਫਿਰ ਹੁਣ ਕੀ ਕਰੀਏ?
ਓ ਯਾਰ ਆਪਾਂ ਇੱਥੇ ਦੇਖ ਲਾ ਨਾ ਇਕੱਠੇ ਹੋਏ ਹਾਂ।
ਹੂੰ।
ਹੁਣ ਮੈਂ ਉੱਥੇ ਐਕਟਰਾਂ 'ਚ ਰਹਿੰਦਾ ਸੀਗਾ ਹੈ, ਉਹਨਾਂ ਨੇ ਮੈਨੂੰ ਕਦੇ ਵੀ ਨਹੀਂ ਜਵਾਬ ਦਿੱਤਾ। ਤੂੰ ਇੰਨਾ ਕੰਜੂਸ ਨਾ ਬਣਿਆ ਕਰ ਯਾਰ। ਤੂੰ ਦੇਖੀ ਐ ਆਊਗੀ ਦਾਰੂ ਇੰਪੀਰੀਅਮ ਬਲੂ ਬਲੈਕ ਡੌਗ ਹੈ ਕਿੰਗਫਿਸ਼ਰ ਐ ਕਰ ਲਵਾ ਪੈਗ ਪੈਗ ਲਵਾ ਪੈਗ ਪੈਗ ਲਵਾ ਬਾਈ ਨੂੰ ਲਵਾ ਇਧਰ ਲਵਾ ਪੈਗ ਲਵਾ।
ਉਹ ਕਿਹੜੀ ਪ੍ਰੀਆ ਪ੍ਰੂ, ਔਰ ਸਾਨੂੰ ਨਹੀਂ ਪਤਾ ਪ੍ਰੀਆ ਪ੍ਰੂ ਜੀ।
ਉਹ ਯਾਰ ਕਮਾਲ ਕਰਦਾ ਯਾਰ, ਮਾੜਾ ਮਾਜਨਾ।
ਓਏ ਸਾਲਿਆ ਦੂਰੀ ਬਾਰ ਦੀ ਕੱਢੀ ਹੋਈ ਹੈ, ਦੇਖ ਕੇ ਪੀਓ, ਚਮਚਾ ਚਮਚੀ ਵੀ ਨਹੀਂ ਪੀਓ ਇਹ ਤਾਂ।
ਚੱਲ ਕੋਈ ਉਧਰ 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 ਲਵਾ ਪਹਿਲਾਂ, ਉਧਰ ਲਵਾ।
ਐਵੇਂ ਤੂੰ ਹੀ ਲਵਾ ਦੇ, ਤੂੰ ਹੀ ਲਵਾ ਦੇ।
ਚੱਲ ਹਲੋ ਫੜੋ ਲਾਓ।
ਹੂੰ। ਉਹ ਵੱਧ ਨਾ ਪਾ ਲਿਓ, ਮੈਂ ਹੀ ਪਾਉਣਾ। ਉਹ ਤੂੰ ਵੱਧ ਪਾ ਲੇਗਾ ਯਾਰ।
ਯਾਰ ਕਮਾਲ ਦਾ ਬੰਦਾ ਯਾਰ।
ਉਹ ਦੂਰੀ ਬਾਰ ਦੀ ਆ ਭਰਾਵਾ, ਐਵੇਂ ਨੁਕਸਾਨ ਹੋ ਜੇ ਫਿਰ ਅਗਲਾ ਕਹਿੰਦਾ ਵੀ ਫਲਾਣੇ ਦੇ ਗਏ ਸੀ।
ਉਹ ਦੂਰੀ ਵਾਰ ਜਾਂ ਦੋ ਵਾਰੀ ਪਾ ਲਾਂਗੇ।
ਇੰਨੀ ਕੁ ਪੀ ਲੈ ਬਸ, ਬਹੁਤ ਹੈ ਤਾਂ। ਐਂ ਵੱਧ ਪੀ ਲਈ ਇੱਥੇ ਨੁਕਸਾਨ ਹੋਊਗਾ।
ਤੂੰ ਐ ਕਰ ਮੀਟ ਬਣਾ ਲਿਆ, ਮੀਟ ਬਣਾ ਲਿਆ।
ਹਾਂ ਗੰਢੇ ਚੀਰਦਾ ਨਾਲ ਜਾ ਕੇ ਮੈਂ ਵੀ ਆ ਦੇਖ, ਇੰਨੀ ਕੁ- ਇੰਨੀ ਬਹੁਤ ਹੈ ਨਾ, ਇਹ ਤਾਂ ਚੱਕ ਦੂਗੀ।
ਉਹ ਮੈਨੂੰ ਕੁਛ ਨਹੀਂ ਕਹਿੰਦੀ। ਮੈਨੂੰ ਇੱਕ ਗੱਲ ਦੀ ਸੁਣ, ਸ਼ਤਰੂ ਲਵੇ ਵਾਗਾ ਇੱਕ ਵਾਰੀ ਮੈਂ, ਸ਼ਤਰੂ ਲਵੇ ਵਾਗਾ ਮੈਂ।
ਓਏ ਖਰਜਾ ਓਏ, ਮੇਰਾ ਤਾਂ ਕਾਲਜਾ ਫੂਕਤਾ, ਨੂਨ ਵੀ ਨਹੀਂ ਲਿਆਤਾ ਚੱਕ ਕੇ।
ਗੱਲ ਸੁਣ, ਗੱਲ ਤਾਂ ਸੁਣ, ਇੱਕ ਗੱਲ ਤਾਂ ਸੁਣ, ਗੱਲ ਤਾਂ ਸੁਣ।
ਓਹੋ
ਉਹ ਯਾਰ ਕਮਾਲ ਦੀ ਗੱਲ ਹੈ ਯਾਰ, ਤੂੰ ਗੱਲ ਤਾਂ ਸੁਣ।
ਓਏ ਬਾਲੀ ਭੈੜੀ ਐ ਤਾਂ ਯਾਰ।
ਸ਼ਤਰੂ ਲਵੇ ਗਿਆ ਮੈਂ, ਸ਼ਤਰੂ ਲਵੇ ਦੇਸੀ ਦਾਰੂ ਮੈਂ ਲੈ ਕੇ ਗਿਆ,
ਇੱਥੋਂ
ਮੈਂ ਲੈ ਕੇ ਗਿਆ ਸੀ ਇੱਥੋਂ। ਹਾਂ
ਪੰਜਾਬ ਚੋਂ
ਓ ਸਾਲਾ ਚਿੜੀ ਤਾਂ ਟੱਪਣ ਨੀ ਦੇ, ਤੂੰ ਲੈ ਗਿਆ ਤੂੰ ਕੋਲੇ ਦੇਸੀ।
ਤੇ ਉਹਨੂੰ ਉਹ ਯਾਰ ਟ੍ਰੇਨਾਂ 'ਚ ਜਾਂਦਾ ਸਭ ਕੁਝ ਜਾਂਦਾ, ਕੁਛ ਵੀ ਨਹੀਂ ਪਤਾ ਲੱਗਦਾ।
ਟ੍ਰੇਨਾਂ 'ਚ ਜਾਂਦਾ, ਟ੍ਰੇਨਾਂ 'ਚ ਬਥੇਰੀ ਪੁਲਿਸ ਹੁੰਦੀ ਹੈਗੀ।
ਮੈਨੂੰ ਦੱਸ, ਜਦੋਂ ਉਹਨੇ ਪਿਆ ਮੈਨੂੰ ਕਹਿੰਦਾ, ਮੈਂ ਜਦੋਂ ਪੇਗਲ ਵਾ ਕਹਿੰਦਾ ਵਾਹ ਕਾਲੇ, ਕਹਿੰਦਾ ਕੀ ਬਾਤ ਹੈ, ਕਹਿੰਦਾ ਹੈ, ਕਹਿੰਦਾ ਖੁਸ਼ ਹੁਆ ਮੈਂ। ਮੈਨੂੰ ਕਹਿੰਦਾ ਪੈਗ ਲਵਾ ਕੇ।
ਸਾਲਾ ਉਹਨਾਂ ਨੂੰ ਪਤਾ ਹੀ ਸੀ ਵੀ ਤੇਰਾ ਨਾਂ ਕਾਲਾ ਹੀ ਹੈ।
ਉਹ ਯਾਰ ਤੈਨੂੰ ਪਤਾ ਤਾਂ ਕਿ ਸਾਰੇ ਜਾਣਦੇ ਹੁਣ ਇੰਨਾ ਚਿਰ ਮੈਂ ਰਹਿ ਕੇ ਆਇਆ।
ਕਿ ਰੰਗ ਉਹ ਸਾਲਾ ਤੇਰਾ ਰੰਗ ਦੇਖ ਕੇ ਕਹਤਾ ਵਾਹ ਉਹ ਕਾਲੇ, ਕਿੱਥੋਂ ਲਿਆਇਆ ਤੂੰ ਦਾਰੂ?
ਉਹ ਯਾਰ ਤੈਨੂੰ ਇੱਜ਼ਤ ਨਹੀਂ ਕਰਨੀ ਆਉਂਦੀ ਮੇਰੀ ਯਾਰ, ਕਮਾਲ ਕਰਦਾ ਤੂੰ, ਮੈਨੂੰ ਪੈਗ ਲਾਉਣ ਦੇ।
ਉਹ ਇੰਨੀ ਥੱਲੇ ਬੈਠ ਜਾ ਤੂੰ।
ਉਹ ਯਾਰ ਮੈਂ ਇਹ ਚੀਜ਼ਾਂ ਨਹੀਂ ਦੇਖਦਾ ਹੁੰਦਾ, ਠੀਕ ਹੈ ਨਾ।
ਵਾਲੇ ਚਿਰ ਤੋਂ ਜਾਂਦਾ ਨਾ, ਸਾਰੇ ਜਾਣਦੇ ਆ।
ਉਹ ਜਾਣ ਦੇ ਪਤਾ ਹੀ ਹੈ ਭਰਾਵਾ।
ਮਾੜੀ ਮਾੜੀ ਪੀਵਾਂਗੇ।
ਮੇਰਾ ਸਾਲਾ ਪਾਣੀ ਪਾ ਲੈਂਦਾ, ਹੱਥ ਨਾ ਜੇ।
ਫਿਰ ਮੈਂ ਆਖਿਆ, ਮੈਂ ਜੀ ਉਹ ਡਾਇਲੋਗ ਸੁਣਾਓ। ਅਬੇ ਚਪੜ ਗੰਜੋ। ਕਹਿੰਦਾ ਹਾਂ, ਉਹਦਾ ਡਾਇਲੋਗ ਹੈ ਅਬੇ ਖਾਮੋਸ਼।
ਚੱਪੜ ਕੁੰਜੋ।
ਹਾਂ, ਮੈਂ ਆਖਿਆ, ਮੈਂ ਇਹ ਸੁਣਾਓ ਜੀ ਡਾਇਲੋਗ।
ਓਏ ਬਸ ਸਾਨੂੰ ਨਾ ਖਮੋਸ਼ ਕਰ ਭਰਾਵਾ।
ਉਹ ਕਹਿੰਦਾ ਇੱਕ ਹੋਰ ਲਾਉਣ ਦੇ, ਕਹਿੰਦਾ ਪੈਗ। ਤੇ ਇੱਕ ਪੈਗ ਲਾਇਆ ਉਹਨੇ, ਕਿਹੜਾ ਡਾਇਲੋਗ ਡਿੱਗ ਪਿਆ ਨਾਲ ਦੀ ਨਾਲ।
ਐਂ ਡਿੱਗ ਪਿਆ ਹੋਣਾ।
ਦੂਜੇ ਪੈਗ ਚ ਧੜਮ ਮੰਨ ਲੈ ਸ਼ਤਰੂ ਸਾਹਿਬ ਤੁਸੀਂ ਤਾਂ ਬਸ ਮਿਸ, ਦੋ ਪੈਗ ਨਹੀਂ ਝੱਲੇ ਗਏ।
ਇਹ ਸਾਲਿਆ ਉਹ ਦੇਸੀ ਨਹੀਂ ਪੀਂਦੇ ਹੁੰਦੇ।
ਫਿਰ ਮੈਂ ਪਾ ਕੇ ਮਿੱਠਣ ਲਵੇ, ਮੈਂ ਉਹ ਲਵੇ ਕਹਿੰਦਾ ਹੇ ਕਾਲੇ, ਉਹਨੇ ਕਿਹਾ, ਕਹਿੰਦਾ ਹੋ, ਕਹਿੰਦਾ ਆਹਾ, ਉਹਨੇ ਹੱਥ ਮੈਨੂੰ ਚੰਬੜ ਗਿਆ ਮੈਨੂੰ, ਕਹਿੰਦਾ ਆਹਾ, ਉਹ ਪੰਜਾਬ ਦੇ ਬੰਦੇ ਨੂੰ ਪਿਆਰ ਵੱਧ ਕਰਦੇ ਨਾ ਉਹ।
ਅੱਛਾ। ਓਏ ਬਸ ਯਾਰ ਬਸ, ਤੂੰ ਨਾ ਮੰਜਾ ਤੋੜਦੀ।
ਤੇ ਫਿਰ ਮੈਂ ਉਹਨੂੰ ਆਖਿਆ, ਮਾ ਮਿਠਨ ਜੀ, ਮੈਂ ਦੇਸੀ ਪੀਉਂਗੇ ਦੇਸੀ?
ਨਾਲ ਹੀ ਚੱਕੀ ਫਿਰਿਆ।
ਕਹਿੰਦਾ ਮੈਂ ਤਾਂ ਦੇਸੀ ਕੋ ਕਹਿੰਦਾ ਖੂਬ ਪਸੰਦ ਕਰਤਾ ਹੂੰ। ਕਹਿੰਦਾ ਮਹਾ ਥੋੜਾ ਫਿਰ ਸ਼੍ਰੀ ਦੇਵੀ, ਨਹੀਂ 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 ਨਹੀਂ, ਉਹ ਫਿਲਮਾਂ 'ਚ ਹੁੰਦੀ ਆ, ਉਹ ਥੋੜੀ ਨਾਲ ਰਹਿੰਦੀ ਆ।
ਉਹ ਸ਼੍ਰੀ ਦੇਵੀ ਕਾਲੇ ਦੇ ਨਾਲ ਹੀ ਰਹਿੰਦੀ ਆ, ਕੋਲ ਹੀ ਰਹਿੰਦੀ ਉਹਦੇ। ਮੈਂ ਤਾਂ ਇਕੱਠੇ ਹੀ ਰਹਿੰਦੇ ਨੇ ਜੀ।
ਤੇ ਮਹਾ ਜੀ ਮਾ ਥੋੜਾ ਉਹ ਸਟਾਈਲ ਕਰਕੇ ਟੂ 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 ਆ ਉਹਨੇ ਕਰਕੇ ਮਹਾ ਕਹਿੰਦਾ ਯਾਰ ਪਹਿਲਾਂ ਪੈਗ ਲਗਾ, ਕਹਿੰਦਾ ਫੇਰ ਕਰੂੰ।
ਇੰਦਰਾ ਪਿਛਲੇ ਜ਼ਮਾਨੇ 'ਚ ਤੂੰ ਨਚਾਰ ਹੀ ਹੋਵੇਂਗਾ ਓਏ।
ਉਹਨਾਂ ਦੇ ਉਹ ਡਾਂਸ ਦੇਖਦੇ ਨਾ, ਉਹਨਾਂ ਦਾ ਡਾਂਸ ਬਹੁਤ ਘੱਟ, ਟੂ ਟੂ ਉਹਦਾ ਸਟਾਈਲ ਹੈ ਇਹ।
ਹੂੰ ਹੂੰ ਮਾਂ ਦੇ ਪਿਛਲੇ ਜ਼ਮਾਨੇ 'ਚ ਹੀ ਨਚਾਰ ਹੋਵੇਂ, ਉਹ ਹਲੇ ਹਰਕਤਾਂ ਗਈਆਂ ਨਹੀਂ।
ਉਹ ਯਾਰ ਡਾਂਸ ਇਹ ਚੀਜ਼ ਦੇਖ, ਡਾਂਸ ਤੈਨੂੰ ਵੀ ਦੱਸਾਂ। ਗੋ ਨਹੀਂ ਉਹਨਾਂ ਦਾ ਅੱਡਾ ਮੈਨੂੰ ਲਾ ਲਾ ਸਾਰੇ ਉੱਥੇ ਮੰਨਦੇ ਨੇ।
ਉਹ ਲੰਬੂ ਦਾ ਘਰ ਵੀ ਕੋਲ ਹੀ ਆ ਕਾਲੇ ਓਏ।
ਲੰਬੂ ਮੈਨੂੰ ਮੰਨਦਾ ਹੈ ਤੇ ਗੋਬਿੰਦਾ ਮੈਨੂੰ ਮੰਨ ਗਿਆ।
ਅੱਛਾ,
ਜਦੋਂ ਉਹਨੂੰ ਡਾਂਸ ਦਿਖਾਇਆ ਮੈਂ ਏਦਾਂ ਇਸ ਲੋਟਾ ਮੰਨ ਗਿਆ ਮੈਨੂੰ ਗੋਬਿੰਦਾ ਬਿਲਕੁਲ ਹੀ ਹੋਰ।
ਫਿਰ ਉਹਨਾਂ ਨੇ ਆਖਿਆ ਨੀ ਅਸੀਂ ਤੇਰੇ ਨਾਲ ਫਿਲਮ ਬਣਾਉਣੇ ਆ?
ਫਿਲਮ ਤਾਂ ਕਰਨਗੇ ਅਗਲੇ ਮਹੀਨੇ ਕਰਨੀ ਹੈ ਫਿਲਮ।
ਅੱਛਾ।
ਹਾਂ, ਅਗਲੇ ਮਹੀਨੇ ਕਰਨੀ ਹੈ ਫਿਲਮ।
ਓਏ ਯਾਰ ਕਸਾੜਾ ਤੂੰ
ਤੇ
ਉਹ ਮੈਨੂੰ ਗੁੰਡੇ ਦਾ ਰੋਲ ਦਵਾ ਦੇ, ਗੁੰਡੇ ਦਾ।
ਇੱਥੇ ਬਹਿ ਜਾ ਯਾਰ। ਓਏ ਬਹਿ ਜਾ ਯਾਰ ਕਾਲਿਆ, ਇੱਥੇ ਬਹਿ ਜਾ ਓਏ,
ਮੈਂ ਤਾਂ ਗੁੰਡਾ।
ਤੈਨੂੰ ਟਰੱਕ ਡਰਾਈਵਰ ਚ ਦਵਾ ਦਾਂਗੇ ਰੋਲ।
ਤੂੰ ਨਾ ਟੱਪੀ ਜਾ। ਓਏ ਬਹਿ ਜਾ ਇੱਥੇ ਯਾਰ, ਟਿਕਦੀ ਨਹੀਂ ਯਾਰ, ਟਿਕਦੀ ਨਹੀਂ ਯਾਰ।
ਟਰੱਕ ਡਰਾਈਵਰ ਆਪਣੇ ਸ਼ੂਟ ਹੋਣੀ ਆ ਹੁਣ, ਟਰੱਕ ਡਰਾਈਵਰ ਚ ਲਵਾਵਾਂਗੇ ਸ਼ੂਟ ਤੈਨੂੰ। ਉਹਦਾ ਜ਼ਾਲਮ ਦਾ ਟੋਕਾ, ਜ਼ਾਲਮ ਦਾ ਟੋਕਾ,
ਓਏ ਬਹਿ ਜਾ ਯਾਰ,
ਹਾਂ, ਗੁੰਡੇ ਦਾ ਰੋਲ।
ਜ਼ਾਲਮ ਦਾ ਟੋਕਾ।
ਓਏ ਇੱਥੇ ਬਹਿ ਜਾ ਯਾਰ।
ਓਕੇ ਓਕੇ।
ਹੂੰ
ਉਹ ਯਾਰ ਤੇਜ਼ ਹੈ ਦਾਰੂ, ਦਾਰੂ ਬਹੁਤ ਤੇਜ਼ ਹੈ।
ਹੂੰ ਹੂੰ ਊਂ ਟੱਪੀ ਆ।
ਹੈ ਕੋਈ ਗੱਲ ਨਹੀਂ, ਮੈਨੂੰ ਨਜ਼ਾਰਾ ਆਉਂਦਾ, ਮੈਂ ਅਸਲ ਜ਼ਿੰਦਗੀ ਇੰਜੋਏ ਕਰਦਾ ਮੈਂ।
ਓਏ ਟਿਕ ਕੇ ਬਹਿ ਜਾ, ਦੋ ਮਾਰੂੰਗਾ ਥਾਪੜੇ। ਓ ਬਹਿ ਜਾ ਕਾਲਿਆ, ਬਹਿ ਜਾ ਯਾਰ, ਬਹਿ ਜਾ, ਡਿੱਗ ਨਾ ਜਾਈ ਹੁਣ, ਡਿੱਗ ਨਾ ਜਾਈ।
ਹੁਣ ਮੈਂ ਤੁਹਾਨੂੰ ਸੁਣਾਉਣਾ ਪਦਮਨੀ ਕੋਲਾਪੁਰੀ ਦੀ ਗੱਲ ਸੁਣਾਉਣਾ ਮੈਂ ਤੈਨੂੰ।
ਪਦਮਨੀ ਕੀ ਹੁੰਦੀ ਆ ਉਹ ਪਦਮਨੀ ਓਏ?
ਪਦਮਨੀ ਕੋਲਾਪੁਰੀ ਐਕਟਰ ਨਹੀਂ, ਉਹ ਐਕਟਰ ਨਹੀਂ।
ਪੱਦ ਮਾਰਦੀ ਹੋਣੀ ਉਹ।
ਨਹੀਂ ਨਹੀਂ, ਪਦਮਨੀ ਮਾਰਦੀ। ਉਹ ਯਾਰ ਤੁਸੀਂ ਵੀ ਅਨਪੜ੍ਹਾਂ ਵਾਲੀ ਗੱਲ
ਪੱਦ ਬਣੀ।
ਓ ਯਾਰ ਪਦਮਨੀ ਇੱਕ ਤਾਂ
ਤੁਹਾਡੇ ਦਿਮਾਗ 'ਚ ਉਹ ਐਕਟਰ ਨਹੀਂ, ਐਕਟਰ ਨਹੀਂ। ਉਹ ਪ੍ਰੇਮ ਰੋਗ ਫਿਲਮ ਦੇਖੀ, ਪ੍ਰੇਮ ਰੋਗ ਰਿਸ਼ੀ ਕਪੂਰ ਦੀ, ਜਿਹੜੇ ਉਹਦੇ ਚ ਐਕਟਰ ਨਹੀਂ ਆ, ਉਹਦਾ ਨਾਮ ਪਦਮਨੀ ਕੋਲਾਪੁਰੀ ਹੈ।
ਹੂੰ ਹੂੰ ਪੱਦ ਬਣੀ।
ਅੱਛਾ ਉਹ ਪਦਮਣੀ, ਉਹਦਾ ਐਕਟਰਨੀ ਦਾ ਨਾਂ ਪਦਮਣੀ ਆ ਓਏ।
ਹਾਂ ਹਾਂ ਹਾਂ, ਪਦਮਨੀ ਕੋਲਾਪੁਰੀ ਉਹਦਾ ਨਾਮ। ਉਹ ਮੈਨੂੰ ਕਹਿੰਦੀ ਕਾਲੇ, ਕਹਿੰਦੀ ਮੈਨੂੰ ਪੰਜਾਬ ਘੁਮਾ ਲਿਆ।
ਐ ਤੋ ਨੌ ਤਾਂ ਦੇਖ ਕਹੇ ਜੇ ਰੱਖੇ ਨੇ।
ਅੱਛਾ।
ਹਾਂ, ਤੇ ਮੈਂ ਕਿਹਾ ਹਾਂ ਜੀ, ਮੈਂ ਕਿਹਾ ਮੈਂ
ਇਹ ਆਪਣੇ ਦਾ ਜਿਹੜਾ ਪੱਦੀ ਪੱਦ ਮਾਰਦਾ, ਉਹਨੂੰ ਪੱਦੀ ਧਰ ਦਿੰਦੇ ਨੇ। ਕੀ ਉਹਦੇ ਨਾਲ ਪਦਮਣੀ ਨਾ ਧਰਤਾ ਹੋਵੇ।
ਉਹ ਆਪਣੇ ਆਪਣੇ ਪਿੰਡਾਂ ਦਾ ਹੋਰ ਸਿਸਟਮ ਹੈ, ਮੈਂ ਪਿੰਡਾਂ ਦਾ ਹੋਰ ਸਿਸਟਮ ਹੈ।
ਅੱਛਾ
ਉਹ ਕਹਿੰਦੀ ਮੈਨੂੰ, ਕਹਿੰਦੀ ਪੰਜਾਬ ਲੈ ਕੇ ਚੱਲ ਕਾਲੇ।
ਅੱਛਾ, ਤੈਨੂੰ
ਤੇ ਹਾਂ, ਮੈਂ ਕਿਹਾ ਹਾਂ ਲੈ ਚੱਲਾਂਗਾ ਮੈਂ ਪਦਮਣੀ।
ਤੇ ਲਿਆਉਂਦਾ ਤਾਂ ਓਏ।
ਤੇ ਉਹ ਗੱਲ ਕੀ ਹੋ ਗਈ, ਉਸ ਤੋਂ ਬਾਅਦ ਉਹਦੀ 10 ਦਿਨਾਂ ਬਾਅਦ ਫਿਲਮ ਬੁੱਕ ਹੋ ਗਈ।
ਨਰਮਾ ਚਗਾ ਲਾਂਦੇ ਦੋ ਦਿਨ।
ਓਏ ਉਹ ਥੋੜੀ ਨਰਮਾ ਚੁਗਣੀ ਅਨਪੜ੍ਹ ਉਹਨੂੰ ਜਾਣਾ ਯਾਰ।
ਓਏ ਉਹਨਾਂ ਨੂੰ ਸ਼ੌਂਕ ਵਾਲਾ ਹੁੰਦਾ ਹੈ।
ਓਏ ਯਾਰ, ਉਹ ਤਾਂ ਫੋਟੋਆਂ ਕਰਾਉਂਦੀਆਂ ਨੇ ਇੱਧਰ ਜਿਵੇਂ ਆਪਣੇ ਸਰਸੋਂ ਆ, ਸਰਸੋਂ ਹੋ ਗਈ, ਸਰਸੋਂ ਚ ਫੋਟੋ ਖਿਚਾਉਣੀ ਬਸ ਹੈ, ਉਹਨਾਂ ਦੇ ਆਹ ਸ਼ੌਂਕ ਨੇ ਬਸ, ਹੋਰ ਕੀ ਆ।
ਸ਼ੌਂਕ ਓਏ, ਸ਼ੌਂਕ ਨਾਲ ਹੀ ਚਗਾ ਲਾਂਦੇ।
ਉਹ ਯਾਰ ਪੈਗ ਹੋਰ ਮਾਰ, ਬਾਸੇ ਰਹੀ ਹੈ ਨਾ, ਬਾਸੇ ਲੈ, ਇਹ ਚੰਗਾ ਨੀ ਲੱਗਦਾ ਮੈਨੂੰ ਹੈਂ, ਮਾਰ ਮਾਰ ਮਾਰ।
ਅੱਛਾ ਯਾਰ,
ਇਹ ਬਹੁਤ ਤੇਜ਼ ਦਾਰੂ ਆ, ਘੈਂਟ ਹੈ ਤਾਂ, ਚਮਚਿਆਂ ਵਾਲੀ ਆ ਇਹ ਤਾਂ, ਦੇਖ ਕੇ ਪੀ।
ਹਿਸਾਬ ਨਾਲ ਲਾਈ, ਹਿਸਾਬ ਨਾਲ ਲਾਈ ਚੰਗਾ।
ਚਮਚਿਆਂ ਵਾਲੀ ਹੈ, ਤੈਨੂੰ ਪਤਾ ਤਾਂ ਹੈ।
ਮੈਂ ਤਾਂ ਬਸ ਹੋਰ ਲਾਉਂਦਾ ਨਹੀਂ, ਬਸ ਉਨੀ ਬਹੁਤ ਆ।
ਹੂੰ।
ਮੈਂ ਤਾਂ ਇੱਕ ਚਮਚਾ ਪੀਣਾ ਹੁੰਦਾ ਮੈਂ ਤਾਂ।
ਓਏ ਵੀ ਮਰਦਾਂ ਦੇ ਕੰਮ ਨੇ ਪੀਣਾ, ਤੂੰ ਐ ਕਰ, ਇਹ ਪੀਣਾ ਸਾਡਾ ਕੰਮ ਹੈ ਤੇ ਬੰਦਿਆਂ ਦਾ, ਮਰਦਾਂ ਦਾ।
ਤੋ ਭਰਾਵਾ, ਸਾਨੂੰ ਤਾਂ 100 ਕੰਮ ਨੇ ਭਰਾਵਾ।
ਐ ਕਰ, ਐ ਕਰ, ਚਿਕਨ ਬਣਾ ਕੇ ਲਿਆ, ਚਿਕਨ ਚਿਕਨ ਜਾ ਬਣਾ ਕੇ ਲਿਆ, ਉਹਨੂੰ ਤੜਕਾ ਲਾ ਦੀ, ਵਧੀਆ ਬਣਾਈ, ਵਧੀਆ ਟੌਪ ਦਾ ਦੇਖ।
ਸਿਰ ਜਾ ਘੁੰਮਣ ਲੱਗਦਾ ਯਾਰ ਹਨਾ, ਸਿਰ ਜਾ ਘੁੰਮਣ ਲਾਉਂਦੀ ਹੈ ਨਾ।
ਗੰਡੇ ਲਿਆਉਣੇ ਪੈਣਗੇ ਯਾਰ। ਹੈਂ ਕਾਲੇ ਓਏ, ਗੰਡੇ ਲਿਆਉਣੇ ਪੈਣਗੇ ਯਾਰ।
ਹਾਂ, ਉਹ ਯਾਰ ਬਿਨਾਂ ਗੰਢਿਆਂ ਤੋਂ ਕੱਲੇ ਤੇਲ ਚ ਭੁੰਦੇ ਬਣਾ ਕੇ ਲਿਆ ਜਾ। ਮੈਂ ਪੈਸੇ ਲਾਏ ਆ, ਮੈਂ ਪੈਸੇ ਲਾਏ ਇੱਕ ਕਟੂਆ ਜਿਹਾ ਹੋਰ ਭਰ ਲਈ ਆ, ਇੱਕ ਕਟੂਆ ਜਿਹਾ।
ਤੇ ਉਹ ਤੇਲ ਓਏ ਆਹੀ ਸੀ ਮੇਰੇ ਕੋਲੇ ਤਾਂ।
ਮੈਨੂੰ ਪਤਾ ਦੇਖ, ਵਿਆਹ ਚ ਕੱਢੀ ਹੋਈ ਸੀ ਫੁੱਲ ਤੁਸੀਂ।
ਓਏ ਉਹ ਤਾਂ ਖਤਮ ਹੋ ਗਈ ਭਰਾਵਾ।
ਉਹ ਯਾਰ ਗੱਪ ਤਾਂ
ਕਾਲੇ, ਮੈਂ ਹੁਣ ਕਿੱਥੋਂ ਦੇ ਦਾਂ ਤੈਨੂੰ ਯਾਰ?
ਚਲੋ ਆ ਮੈਂ ਐ ਕਹਿੰਦਾ ਵੀ ਗੱਪ ਨਾ ਮਾਰ, ਗੱਪ ਨਾ ਮਾਰ, ਮੈਂ ਸਭ ਜਾਣਦਾ।
ਓਏ ਮੈਂ ਤਾਂ ਕਦੇ ਗਾਪੂ ਹੀ ਨਹੀਂ ਮਾਰੇ ਭਰਾਵਾ, ਥੋੜੀ ਜੀ ਬਸ ਇੰਨੀ ਕੀ ਪਈ ਐ।
ਐ ਕਰ, ਤੂੰ ਮੀਟ ਬਣਾ ਕੇ ਦੇ, ਖੜਾ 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 ਖੜਾ,
ਇਹ ਵੀ ਉਹ ਲਿਆਉਣਾ ਭਰਾਵਾ ਹੁਣ ਕਿਉਂ?
ਉਹ ਲਿਆ ਭਾਈ, ਮੈਂ ਵੀ ਖਾ ਲੂੰਗਾ ਯਾਰ, ਬਣਾਓ ਬਣਾਓ, ਖਾ ਲਾਂਗੇ, ਲੈ ਆਓ।
ਲੈ ਲੈ। ਇਹ ਐਡਾ ਕੰਜੂਸ ਆ ਨਾ ਪੂਰਾ।
ਇਹ ਤੇਰੇ ਤੇ ਤਾਂ ਰਹੀ ਨਹੀਂ।
ਮੇਰਾ ਜਿਗਰਾ ਐਡਾ। ਹੂੰ ਦੇ ਮੀਟ ਲਿਆ ਤਾ ਇਹਨੂੰ, ਮੀਟ ਲਿਆ ਤਾ।
ਇਹ ਬਣਾਉਂਦਾ ਨਹੀਂ, ਮੈਂ ਤਾਂ ਖਾ ਕੇ ਜਾਊਂਗਾ ਛੇਤੀ।
ਕੋਈ ਗੱਲ ਨਹੀਂ, ਠੀਕ ਹੈ, ਤੈਨੂੰ ਨਸ਼ਾ ਇਹ ਘੱਟ ਹੋਇਆ, ਘੱਟ ਹੋਇਆ।
ਆ ਹੋਰ ਲੈ ਕੇ ਆਈ ਇੱਕ।
ਐ ਕਰ ਤੂੰ ਹੋਰ, ਤੈਨੂੰ ਨਸ਼ਾ ਘੱਟ ਹੋਇਆ, ਹੋਰ ਕੀ ਹੋਰ।
ਓਏ ਉਹ ਤਾਂ ਉਹੀ ਕਹੀ ਗਿਆ ਦੋ ਵਾਰਾਂ ਦੀ, ਦੋ ਵਾਰਾਂ ਦੀ, ਆਪਦੇ ਹੱਥ ਨਾਲ ਪਾਉਂਦਾ ਮਾੜੀ ਜਿਹੀ।
ਮੈਨੂੰ ਵੀ ਹਜੇ, ਮੈਂ ਵੀ ਉਹੀ ਜਾਣ ਕੇ ਕਹਤਾ ਹੂੰ, ਮੈਂ ਜਾਣ ਕੇ ਕਹਤਾ, ਮੈਨੂੰ ਸਰੂਰ ਜਾ ਹੋਇਆ।
ਹੋਰ ਮਹਾ ਇੰਨੇ ਚ ਵਗ ਜੂਗਾ ਇਹ।
ਮੈਂ ਐ ਕਰ, ਠੀਕ ਹੈ ਨਾ, ਇੱਕ ਮਿੰਟ ਮੈਂ ਦੇਖ ਕੇ ਆਉਣਾ।
ਲੈ ਮੈਂ ਤਾਂ ਪਾਣੀ ਵੀ ਨਹੀਂ ਪਾਉਂਦਾ ਇਹ ਚ।
ਹਾਂ, ਇੱਕ ਮਿੰਟ ਮੈਂ ਦੇਖ ਕੇ ਆਇਆ ਉਹਨੂੰ, ਠੀਕ ਹੈ, ਵੀ ਕਿਵੇਂ ਆ ਬਣਾਉਂਦਾ।
ਆ ਇੱਕ ਹੋਰ ਭਰ ਲਿਓ ਬੋਤਲ ਵੀ ਕਰੇ।
ਹਾਂ, ਮੈਂ ਉਹਨੂੰ ਮਾੜਾ ਸਿਖਾਇਆ ਵਾ।
ਹਾਂ ਦੱਸਿਆ।
ਮੈਨੂੰ ਉਹਨੇ ਆਪਣਾ ਰਾਣੀ ਮੁਖਰਜੀ ਨੇ ਮੀਟ ਬਣਾਉਣਾ ਸਿਖਾਇਆ ਹੋਇਆ ਵੀ ਐਵੇਂ ਐਵੇਂ ਬਣਦਾ।
ਹਾਂ ਹਾਂ ਹਾਂ, ਉਹਨੂੰ ਬਣਾ ਕੇ ਫਿਰ ਲਿਆਓ ਤੇ।
ਫਿਰ ਮੈਂ ਉਹਨੂੰ ਉਹ ਤਰੀਕਾ ਦੱਸਿਆ ਮੈਂ ਇੱਕ ਮਿੰਟ 'ਚ।
ਹਾਂ, ਮੈਂ ਵੀ ਜਾਣਾ ਖਾ ਕੇ।
ਹਾਂ, ਠੀਕ ਹੈ, ਠੀਕ, ਓਕੇ।
ਪੂਰਾ ਵੀ ਗਿਆ, ਬੜਾ ਕੰਜੂਸ ਹੈ ਪਤੰਦਰ, ਦੋ ਵਾਰਾਂ ਦੀ ਕੱਢੀ ਹੈ, ਦੋ ਵਾਰਾਂ ਦੀ ਕੱਢੀ ਹੈ। ਕਾਲਾ ਵੀ ਗਿਆ, ਕਿਹੜਾ ਖਵਾਉਣਗੇ ਇਹ ਮੀਟ, ਆਪਦਾ ਕੋਟਾ ਪੂਰਾ ਕਰ।
ਆਪਣਾ ਕੋਟਾ ਹੋ ਗਿਆ, ਰੱਬ ਨੇ ਆਪਾਂ ਨੂੰ ਦਵਾ ਦੇ।
ਉਹ ਪੂਰੇ ਪੂਰੇ, ਉਹ ਪੂਰੇ ਆ ਲੱਗ ਗਿਆ ਤੜਕਾ।
ਹਾਂ, ਲਾਤਾ ਲਾਤਾ ਬਈ।
ਆ ਜਾ ਫਿਰ ਇਹਨੇ ਪੀਗ ਲਾ, ਆ ਜਾ ਪੀਗ ਲਾ।
ਕਾਲਾ। ਮੈਨੂੰ ਵੀ ਚੜ ਗਈ ਯਾਰ।
ਦੇਖੀ ਤੂੰ ਅੱਜ ਤੂੰ ਮੈਨੂੰ ਦੇਸੀ ਪੀ ਦੇਖੀ, ਜੋਗਰਾ ਵਾਲੀ ਦੇਸੀ ਮੈਂ ਚੱਕ ਕੇ ਲਿਆਉਂਗਾ, ਉਹਦੇ ਬੈਗ 'ਚ ਪਈ ਮੇਰੇ ਇੱਥੇ।
ਅੱਛਾ।
ਠੀਕ ਹੈ ਨਾ? ਆਓ ਲਿਆਉਂਗਾ।
ਅੱਛਾ।
ਉਹ ਇਹ ਕਿੱਧਰ ਗਿਆ? ਉਹ ਇਹ ਕਿੱਧਰ ਗਿਆ? ਹੈਂ?
ਉਹ ਕਹੇ ਜੇ ਬੰਦਿਆਂ ਨੂੰ ਲਿਆਏ ਭੈਣ ਚ ਦਾ ਬੇੜਾ ਬਿਠਾ ਗਿਆ।
ਉਹ ਪਤੰਦਰ ਉਹ ਖਾਲੀ ਕਰ ਗਿਆ ਯਾਰ।
ਆ ਭੈਣ ਚ ਦਾ ਸਾਰੀ ਪੀ ਗਿਆ।
ਉਹ ਯਾਰ ਮੈਨੂੰ ਤਾਂ ਹੁਣ
ਉਹ ਤੈਨੂੰ ਕਿੰਨੇ ਵਾਰ ਆਖਿਆ ਵੀ ਇਹੋ ਜਿਹੇ ਬੰਦਿਆਂ ਨੂੰ ਨਾ ਲਿਆਇਆ ਕਰ ਯਾਰ ਭੈਣ ਚ।
ਅੱਛਾ, ਉਹ ਯਾਰ ਮੈਨੂੰ ਤਰਸ ਆ ਜਾਂਦਾ ਯਾਰ, ਤਰਸ ਆ ਜਾਂਦਾ ਮੈਨੂੰ।
ਉਹ ਤੈਨੂੰ ਤਾਂ ਹਰੇਕ ਤੇ ਤਰਸ ਆ ਜਾਂਦਾ ਹੈ, ਪਰ ਮੈਂ ਕਿਤੇ ਕਿਤੇ ਤਰਸ ਕਰੂੰਗਾ ਕਾਲਿਆ?
ਚੱਲ ਐਂ ਕਰ, ਹੋਰ ਪਾ ਲਿਆ।
ਬਸ ਆਹੀ ਸੀ, ਆਪਦਾ ਟੌਰ ਨਾ ਪੈ ਜਾ, ਮੀਟ ਖਾ, ਰੋਟੀ ਖਾ, ਹੋਰ ਕੋਈ ਕੰਮ ਨਹੀਂ।
ਏ ਪੂਰੇ,
ਓਏ ਸਾਲਾ ਲਵ you, love you ਸਾਲਾ, ਲਵ you ਦਾ ਇਹ ਕੀ ਹੁੰਦਾ?
ਆਈ ਲਵ you ਪੂਰੇ।
ਲਵ you ਜਾ ਓਏ, ਇਹ ਲਵ you ਦਾ ਕੀ ਹੁੰਦਾ ਓਏ?
ਇਹ ਹੁੰਦਾ।
ਪੈ ਜਾ। ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਣਾ ਸੱਤਵਾਂ ਪਾਰਟ ਆ ਚੁੱਕਿਆ ਬੰਬੇ ਵਾਲਾ ਗੱਪੀ, ਠੀਕ ਹੈ ਨਾ?
ਆਹ ਦੇਖਿਓ ਕਮਾਲ, ਸਾਰੇ ਬੰਦੇ ਪੀ ਜਾਂਦੇ ਨੇ ਦਾਰੂ, ਰਹਿ ਜਾਂਦਾ ਹੈ ਭੂਰਾ।
ਹੁੰਦਾ ਕੀ ਆ ਤੇ ਆਪਣਾ ਤੁਸੀਂ ਬੋਲੋ ਜੀ।
ਉਹੀ ਦੀ ਉਹ।
ਸ਼ੇਅਰ ਕਮੈਂਟ ਕਰਿਓ ਜੀ, ਦੱਬ ਕੇ ਸ਼ੇਅਰ ਕਰੋਗਾ।
ਤੇ
ਧੰਨਵਾਦ, ਸ਼ੁਕਰੀਆ ਜੀ।
ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਗੇ ਆਪਾਂ ਬਹੁਤ ਘੈਂਟ ਘੈਂਟ ਕਨਸੈਪਟ ਲੈ ਕੇ ਆ ਰਹੇ ਹਾਂ ਜੀ, ਪੂਰਾ ਸਿਰੇ ਹੀ ਇਸ ਤਰ੍ਹਾਂ ਨਾਲ।
ਆਡੀਅੰਸ ਨੂੰ ਬਹੁਤ ਸਾਰਾ ਪਿਆਰ ਦੇਵਾਂਗੇ, ਆਡੀਅੰਸ ਸਾਨੂੰ ਬਹੁਤ ਸਾਰਾ ਪਿਆਰ ਦੇ।
ਤੇ ਆਪਣੀ ਕਿਡਨੈਪਰ ਮੂਵੀ ਆ ਜੀ, ਉਹ ਦੇਖੋ ਜੀ, ਹੈ ਬਹੁਤ ਘੈਂਟ ਬਣੀ ਆ, ਉਹ ਤੇ ਮਿਹਨਤ ਲੱਗੀ ਆ। ਤੇ ਅੱਗੇ ਆਪਾਂ ਬਹੁਤ ਘੈਂਟ ਘੈਂਟ ਲੈ ਕੇ ਆਉਂਦੀਆਂ ਨੇ। ਤੇ ਇੱਕ ਸਾਡੀ ਮੂਵੀ ਰੁਕੀ ਪਈ ਆ ਨਸ਼ੇੜੀਏ 2 ਪਾਰਟ, ਤੇ ਉਹਨੂੰ ਵੀ ਅਸੀਂ ਬਣਾਵਾਂਗੇ ਪੂਰੇ। ਉਹਦੇ ਤੇ ਟਾਈਮ ਲੱਗਿਆ, ਸਾਲ ਵਾਂਗੂ ਹੋ ਗਿਆ। ਉਹਦੇ ਚ ਸਾਡੇ ਭੁੱਚਰ ਸਾਹਿਬ ਬਹੁਤ ਸਿਰਾ ਘੈਂਟ ਰੋਲ ਆ, ਉਹ ਵੀ ਜਾ ਕੇ ਦੇਖਿਓ ਤੁਸੀਂ ਵੀ, ਕਮੈਂਟ ਕਰੋ ਫਿਰ ਵੀ ਤੁਸੀਂ ਉਡੀਕ ਕਰੋ ਵੀ ਹਾਂ ਇਹ ਬਣਨੀ ਚਾਹੀਦੀ ਹੈ ਜ਼ਰੂਰ।
ਬਾਈ ਕਿਆ ਕਮਾਲ ਹੋਊਗੀ ਹਰੇਕ ਵੀਡੀਓ 'ਚ, ਕਿਆ ਕਮਾਲ, ਹਰੇਕ ਨੂੰ ਵੱਖਰਾ ਅੰਦਾਜ਼।
ਹਾਂ, ਉਹਦੇ ਚ ਅੱਤ ਕਰਾ ਦਾਂਗੇ ਅੱਤ। ਹਾਂ, ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।